ਜੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਪਿਛਲੇ 6 ਮਹੀਨਿਆਂ ਤੋਂ ਪੰਜਾਬ ਸਰਕਾਰ ਜਿਹੜੀ ਹੈ ਸਾਡਾ ਸੈਂਟਰ ਫੰਡ ਰੋਕ ਕੇ ਬੈਠੀ ਹੋਈ ਹੈ 6 ਮਹੀਨੇ।
ਹਾਂਜੀ ਸਰ, ਮੈਂ ਬਰਿੰਦਰਜੀਤ ਕੌਰ, ਸਰਵ ਆਂਗਣਵਾੜੀ ਵਰਕਰ ਹੈਲਪਰ ਯੂਨੀਅਨ ਦੀ ਪੰਜਾਬ ਪ੍ਰਧਾਨ। ਅੱਜ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੋਗਰਾਮ ਦਫ਼ਤਰ ਦੇ ਅੱਗੇ ਧਰਨਾ ਲਗਾਇਆ ਜਾ ਰਿਹਾ ਪੂਰੇ ਪੰਜਾਬ 'ਚ। ਕਾਰਨ ਆ ਕਿ ਸਾਡਾ ਪਿਛਲਾ 6 ਮਹੀਨਿਆਂ ਦਾ ਜਿਹੜਾ ਮਾਣ ਭੱਤਾ ਸੈਂਟਰ ਗਵਰਨਮੈਂਟ ਵੱਲੋਂ ਆ ਰਿਹਾ ਆ, ਉਹ ਪੰਜਾਬ ਸਰਕਾਰ ਰੋਕ ਕੇ ਬੈਠੀ ਆ। ਸੋ ਐਡਾ ਮੁਸ਼ਕਲ ਹਾਲਾਤ ਜਿਹੜੇ ਪੰਜਾਬ 'ਚ ਪੈਦਾ ਹੋਏ ਆ, ਹੜ੍ਹਾਂ ਦੀ ਸਥਿਤੀ ਦੀ ਮਾਰ ਦੇ ਥੱਲੇ ਲੋਕ ਜਿਹੜੇ ਆ ਉਹ ਬੜਾ ਮੁਸ਼ਕਲ ਜੀਵਨ ਦਾ ਗੁਜ਼ਾਰਾ ਕਰ ਰਹੇ ਆ। ਉਹਦੇ ਵਿੱਚ ਸਾਡੀਆਂ ਆਂਗਣਵਾੜੀ ਵਰਕਰ ਹੈਲਪਰ ਭੈਣਾਂ ਵੀ ਇੱਕ ਨੇ। ਸੋ ਸਾਨੂੰ 1 ਰੁਪਈਆ ਵੀ ਨਹੀਂ ਉਹਨਾਂ ਕੋਲ ਹੈਗਾ, ਸਾਡੇ ਕੋਲ 1 ਰੁਪਈਆ ਵੀ ਨਹੀਂ ਵਰਤਣ ਵਾਸਤੇ। ਕੱਲ੍ਹ ਹੀ ਸਾਡੀ ਇੱਕ ਵਰਕਰ ਆ ਸੁਨਾਮ 2 ਦੇ ਵਿੱਚ, ਉਹ ਬਿਮਾਰੀ ਦੇ ਨਾਲ ਜੂਝਦਿਆਂ ਹੋਇਆਂ, ਕੁਲਜੀਤ ਕੌਰ ਉਹਦਾ ਨਾਮ ਆ, ਗੋਬਿੰਦਗੜ੍ਹ ਉਹਦਾ ਪਿੰਡ ਆ, ਉਹ ਬਿਮਾਰੀ ਨਾਲ ਜੂਝਦਿਆਂ ਹੋਇਆਂ ਜਿਹੜੀ ਮਰ ਗਈ ਆ। ਜੇਕਰ ਸਰਕਾਰ ਸਾਨੂੰ ਤਨਖਾਹਾਂ ਨਹੀਂ ਦਊਗੀ ਤੇ ਸਾਡਾ ਜਿਹੜਾ ਆ ਘਰ ਦਾ ਗੁਜ਼ਾਰਾ ਕਿਵੇਂ ਚੱਲਣਾ ਹੈ, ਦਵਾ ਦਾਰੂ ਜਿਹੜਾ ਉਹ ਸਾਡਾ ਕਿਵੇਂ ਚੱਲਣਾ ਹੈ, ਬੱਚਿਆਂ ਦੀ ਪੜ੍ਹਾਈ ਦੇ ਖਰਚੇ ਕਿਵੇਂ ਚੱਲਣੇ ਆ, ਸੌਦਾ ਪੱਤਾ ਰਾਸ਼ਨ ਕਿੱਥੋਂ ਪਾਉਣਾ ਆ। ਸੋ ਬਹੁਤ ਸਾਰੀਆਂ ਮਜਬੂਰੀਆਂ ਨੇ ਸਾਡੇ ਵਿੱਚ। ਬਹੁਤ ਸਾਰੀਆਂ ਆਂਗਣਵਾੜੀ ਵਰਕਰਸ ਵਿਧਵਾ ਨੇ, ਤਲਾਕਸ਼ੁਦਾ ਨੇ, ਅੰਗਹੀਨ ਨੇ। ਸੋ ਇਹੋ ਜਿਹੀ ਗਰੀਬ ਸਥਿਤੀ ਦੇ ਵਿੱਚੋਂ ਗੁਜ਼ਰ ਰਹੀਆਂ ਨੇ ਵੀ ਅਸੀਂ ਤੁਹਾਨੂੰ ਦੱਸ ਵੀ ਨਹੀਂ ਸਕਦੇ ਜਿੰਨਾ ਬੁਰਾ ਹਾਲਾਤ ਹੈ।
ਅੱਜ ਕਿਸ ਜਗ੍ਹਾ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ?
ਪੂਰੇ ਪੰਜਾਬ 'ਚ ਪ੍ਰਦਰਸ਼ਨ ਕੀਤਾ ਜਾ ਰਿਹਾ ਜ਼ਿਲ੍ਹਾ ਪ੍ਰੋਗਰਾਮ ਅਫਸਰ ਦੇ ਦਫ਼ਤਰ ਦੇ ਮੂਹਰੇ। ਪੂਰੇ ਪੰਜਾਬ 'ਚ ਹੀ ਅਸੀਂ ਇਹ ਰੋਸ ਪ੍ਰਦਰਸ਼ਨ ਜਿਹੜਾ ਆ ਉਹ ਇਹਦੀ ਆਵਾਜ਼।
ਸ਼ਾਂਤਮਈ ਢੰਗ ਨਾਲ ਕੀਤਾ ਜਾ ਰਿਹਾ?
ਬਿਲਕੁਲ ਜੀ, ਤੁਸੀਂ ਦੇਖ ਹੀ ਰਹੇ ਹੋ ਕਿਵੇਂ ਪ੍ਰਦਰਸ਼ਨ ਹੋ ਰਿਹਾ ਹੈ, ਸਰਕਾਰ ਦੇ ਖਿਲਾਫ ਨਾਅਰਾਬਾਜ਼ੀ ਹੋ ਰਹੀ ਆ। ਬਾਕੀ ਅਸੀਂ ਜਨਜੀਵਨ ਕੋਈ ਕਿਸੇ ਕਿਸਮ ਦਾ ਕਿਸੇ ਨੂੰ ਪ੍ਰਭਾਵਿਤ ਨਹੀਂ ਕਰਨਾ ਚਾਹੁੰਦੇ।
17 ਅਕਤੂਬਰ ਦਾ ਅਗਲਾ ਕੀ ਪ੍ਰੋਗਰਾਮ ਹੈ?
ਹਾਂਜੀ।
17 ਅਕਤੂਬਰ ਨੂੰ ਤੁਹਾਡਾ ਕੀ?
17 ਅਕਤੂਬਰ ਨੂੰ ਅਸੀਂ ਪੂਰੇ ਪੰਜਾਬ ਦੇ ਵਿੱਚ ਦੁਬਾਰਾ, ਜੇਕਰ ਇਹਨਾਂ ਨੇ ਸਾਡਾ 6 ਮਹੀਨਿਆਂ ਦਾ ਫੰਡ ਰਿਲੀਜ਼ ਨਾ ਕੀਤਾ ਤਾਂ ਕਾਲੀਆਂ ਝੰਡੀਆਂ ਲੈ ਕੇ ਜਿਹੜੇ ਸਾਡੇ ਸੀਡੀਪੀਓ ਦਫ਼ਤਰ ਨੇ ਉੱਥੇ ਦੁਬਾਰਾ ਤੋਂ ਉੱਚ ਪੱਧਰ ਤੇ ਰੋਸ ਪ੍ਰਦਰਸ਼ਨ ਕਰਾਂਗੇ, ਜਿਹਦੇ ਵਿੱਚ ਅਸੀਂ ਕੀ ਸਰਕਾਰ ਦਾ ਪੂਰਾ ਜਲੂਸ ਕੱਢਾਂਗੇ ਤੇ ਕਾਲੀ ਦੀਵਾਲੀ ਮਨਾਵਾਂਗੇ, ਕਾਲੀਆਂ ਚੁੰਨੀਆਂ ਲੈ ਕੇ, ਕਾਲੀਆਂ ਝੰਡੀਆਂ ਲੈ ਕੇ। ਤੇ 17 ਅਕਤੂਬਰ ਨੂੰ ਅਸੀਂ ਦੁਬਾਰਾ ਸਰਕਾਰ ਦੇ ਸਾਹਮਣੇ ਆ ਕੇ ਮਤਲਬ ਇਹਨਾਂ ਦਾ ਬੁਰਾ ਹਾਲ ਕਰਾਂਗੇ।
ਅਸੀਂ ਸਰਵ ਆਂਗਣਵਾੜੀ ਵਰਕਰ ਹੈਲਪਰ ਯੂਨੀਅਨ, ਮੈਂ ਜ਼ਿਲ੍ਹਾ ਪ੍ਰਧਾਨ। ਅਸੀਂ ਅੱਜ ਇਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਪਿਛਲੇ 6 ਮਹੀਨਿਆਂ ਤੋਂ ਪੰਜਾਬ ਸਰਕਾਰ ਜਿਹੜੀ ਹੈ ਸਾਡਾ ਸੈਂਟਰ ਫੰਡ ਰੋਕ ਕੇ ਬੈਠੀ ਹੋਈ ਹੈ। 6 ਮਹੀਨੇ ਤੋਂ ਸਾਨੂੰ ਲਾਰੇ ਲੱਪੇ ਲਾਏ ਜਾ ਰਹੇ ਨੇ ਕਿ ਕੋਈ ਟੈਕਨੀਕਲ ਇਸ਼ੂ ਚੱਲ ਰਿਹਾ ਵਾ, ਕੋਈ ਟੈਕਨੀਕਲ ਇਸ਼ੂ ਚੱਲ ਰਿਹਾ। 6 ਮਹੀਨੇ ਹੋ ਗਏ, ਹਜੇ ਤੱਕ ਇਹਨਾਂ ਦਾ ਟੈਕਨੀਕਲ ਇਸ਼ੂ ਹੀ ਸੋਲਵ ਨਹੀਂ ਹੋਇਆ। ਦੇਖੋ, ਉਤੋਂ ਪੰਜਾਬ ਜਿਹੜਾ ਸਾਡਾ ਹੜ੍ਹਾਂ ਦੀ ਮਾਰ ਨਾਲ ਜੂਝ ਰਿਹਾ ਹੈ, ਠੀਕ ਹੈ, ਲੋਕਾਂ ਦੇ ਘਰ ਖੁੱਸ ਗਏ ਨੇ, ਮਾਲ ਡੰਗਰ ਦਾ ਨੁਕਸਾਨ ਹੋਇਆ ਵਾ। ਉੱਥੇ ਸਾਡੀਆਂ ਵਰਕਰਾਂ ਵੀ ਜਿਹੜੀਆਂ ਇਸ ਤਰਾਸਦੀ ਦੇ ਵਿੱਚ ਜਿਹੜੀਆਂ ਉਹ ਆਈਆਂ ਨੇ, ਠੀਕ ਹੈ। ਕੋਈ ਸਾਨੂੰ ਆਪਣੀ ਮਿਹਨਤ ਦਾ ਮਿਹਨਤਾਨਾ ਵੀ ਨਹੀਂ ਮਿਲ ਰਿਹਾ, ਸਾਨੂੰ ਸਿਰਫ ਅੱਧੀ ਤਨਖਾਹ ਪੈ ਰਹੀ ਆ। ਜਦੋਂ ਦੀ ਇਹ ਮਾਨ ਸਰਕਾਰ ਆਈ ਹੈ, ਸਾਡੀ ਤਨਖਾਹ ਜਿਹੜੀ ਪ੍ਰੋਪਰ ਪਾਈ ਨਹੀਂ ਜਾ ਰਹੀ ਸਾਡੇ ਖਾਤਿਆਂ ਦੇ ਵਿੱਚ, ਤੇ ਬਿਨਾਂ ਤਨਖਾਹ ਤੋਂ ਵੇਖੋ।